ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਅੱਜ ਮੈਂ ਆਈ ਸੀ ਆਪਣੇ ਪੇਕੇ ਘਰ ਸਾਹਰੀ ਵਿੱਚ, ਜੋ ਕਿ ਹੁਸ਼ਿਆਰਪੁਰ ਦੇ ਨਜ਼ਦੀਕ ਹੀ ਆ। ਅਤੇ ਅੱਜ ਮੈਂ ਆਈ ਸੀ ਡੇਰੇ ਵਿੱਚ ਮੱਥਾ ਟੇਕਣ। ਅਤੇ ਜਿਹੜਾ ਡੇਰਾ ਆ ਸੰਤ ਬਾਬਾ ਦਲੀਪ ਸਿੰਘ ਦੇ ਨਾਮ ਨਾਲ ਮਸ਼ਹੂਰ ਆ। ਅਤੇ ਸਾਡੇ ਪਿੰਡ ਦੇ ਵਿੱਚ ਜ਼ਿਆਦਾ ਇਹ ਡੇਰਾ ਬ੍ਰਹਮ ਗਿਆਨੀ ਸੰਤ ਬਾਬਾ ਸਤਪਾਲ ਸਿੰਘ ਜੀ ਦੇ ਨਾਮ ਤੋਂ ਮਸ਼ਹੂਰ ਆ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਬਾਬਾ ਜੀ ਥੋੜ੍ਹਾ ਟਾਈਮ ਪਹਿਲਾਂ ਅਕਾਲ ਚਲਾਣਾ ਕਰ ਗਏ ਨੇ ਅਤੇ ਇਹ ਜਿਹੜਾ ਗੁਰਦੁਆਰਾ ਆ ਉਹਨਾਂ ਦੇ ਨਾਮ ਤੋਂ ਬਹੁਤ ਜ਼ਿਆਦਾ ਮਸ਼ਹੂਰ ਆ। ਅਤੇ ਸਭ ਤੋਂ ਪਹਿਲਾਂ ਸਾਨੂੰ ਮਿਲੇ ਆ ਸਾਧੂ ਸੰਤ, ਅਤੇ ਇਹ ਜਿਹੜੇ ਕਿ ਬਹੁਤ ਹੀ ਟਾਈਮ ਤੋਂ ਆਉਂਦੇ ਆ। ਅਤੇ ਰਸਤੇ ਵਿੱਚ ਛੋਟੇ ਛੋਟੇ ਬੱਚੇ ਮਿਲੇ ਆ। ਮੈਂ ਛੋਟੀ ਹੁੰਦੀ ਹੀ ਇੱਥੇ ਆਉਂਦੀ ਹਾਂ ਅਤੇ ਹੁਣ ਵੀ ਮੈਂ ਇੱਥੇ ਆਉਂਦੀ ਹਾਂ ਅਤੇ ਮੈਨੂੰ ਇੱਥੇ ਆ ਕੇ ਬਹੁਤ ਹੀ ਜ਼ਿਆਦਾ ਸਕੂਨ ਮਿਲਦਾ ਆ, ਬਹੁਤ ਹੀ ਮੇਰਾ ਮਨ ਖੁਸ਼ ਹੁੰਦਾ ਆ। ਅਤੇ ਫਾਈਨਲੀ ਮੈਂ ਹੁਣ ਗੇਟ ਤੱਕ ਪਹੁੰਚ ਚੁੱਕੀ ਹਾਂ। ਇਹ ਜਿਹੜਾ ਰਸਤਾ ਆ ਗੁਰਦੁਆਰੇ ਵੱਲ ਨੂੰ ਜਾਂਦਾ ਆ। ਇਹ ਜਿਹੜਾ ਕਿ ਗੁਰਦੁਆਰੇ ਦਾ ਗੇਟ ਆ। ਜੇਕਰ ਕੋਈ ਵੀ ਸੰਗਤ ਜਾਂ ਵੀਰ ਭੈਣ ਨਹੀਂ ਆਏ ਹੈਗੇ, ਪਲੀਜ਼ ਇੱਕ ਵਾਰੀ ਗੁਰਦੁਆਰੇ ਜ਼ਰੂਰ ਆਇਓ, ਕਿਉਂਕਿ ਬਾਬਾ ਜੀ ਦਾ ਸੰਗਤ ਨਾਲ ਬਹੁਤ ਜ਼ਿਆਦਾ ਪਿਆਰ ਸੀ ਅਤੇ ਬਹੁਤ ਹੀ ਦੂਰੋਂ ਦੂਰੋਂ ਸੰਗਤ ਨਾਲ ਜੁੜੀ ਸੀ ਉਹਨਾਂ ਦੇ। ਅਤੇ ਇਹ ਹੈ ਜੀ ਉੱਥੋਂ ਦਾ ਇਤਿਹਾਸ, ਜਾਣੀ ਕਿ ਬਾਬਾ ਜੀ ਦਾ ਨਾਮ ਲਿਖਿਆ ਹੋਇਆ ਆ। ਅਤੇ ਹੁਣ ਮੈਂ ਡੇਰੇ ਦੇ ਅੰਦਰ ਆ ਚੁੱਕੀ ਹਾਂ। ਅਤੇ ਇਹ ਹੈ ਜੀ ਪਿੱਪਲ ਦਾ ਪੇੜ, ਜੋ ਕਿ ਬਹੁਤ ਹੀ ਵੱਡਾ ਸੀਗਾ। ਅਤੇ ਨਾਲ ਹੀ ਜਿਹੜੀ ਕਿ ਜਿੰਮ ਆ, ਜਿੰਮ ਥੋੜ੍ਹੇ ਸਾਲ ਪਹਿਲਾਂ ਹੀ ਤਿਆਰ ਕੀਤੀ ਹੋਈ ਆ, ਪਹਿਲਾਂ ਜਿੰਮ ਨਹੀਂ ਸੀਗੀ। ਅਤੇ ਸਾਡੇ ਪਿੰਡ ਦੀ ਜਿਹੜੀ ਨੌਜਵਾਨ ਪੀੜ੍ਹੀ ਆ ਉਹ ਇੱਥੇ ਜਿੰਮ ਵੀ ਕਰਦੀ ਆ। ਅਤੇ ਇੱਧਰਲੇ ਪਾਸੇ ਬਾਬਾ ਜੀ ਦਾ ਕੈਲੰਡਰ ਲੱਗਾ ਹੋਇਆ ਸੀਗਾ, ਜਾਣੀ ਕਿ ਪੋਸਟਰ ਲੱਗਾ ਹੋਇਆ ਸੀਗਾ। ਅਤੇ ਅਸੀਂ ਜਦੋਂ ਸ਼ਹੀਦੀ ਦਿਹਾੜੇ ਚੱਲਦੇ ਸੀ ਉਸ ਟਾਈਮ ਮੈਂ ਗੁਰਦੁਆਰਾ ਸਾਹਿਬ ਵਿੱਚ ਮੱਥਾ ਟੇਕਣ ਗਈ ਸੀਗੀ। ਅਤੇ ਇਹ ਜਿਹੜਾ ਨਲਕਾ ਆ ਬਹੁਤ ਹੀ ਸਾਲ ਪੁਰਾਣਾ ਨਲਕਾ ਆ। ਅਤੇ ਹੁਣ ਜਿਹੜਾ ਕੀ ਆ ਮੈਂ ਪਹਿਲਾਂ ਨਿਸ਼ਾਨ ਸਾਹਿਬ ਨੂੰ ਨਮਸਕਾਰ ਕੀਤਾ ਸੀਗਾ। ਇਹ ਗੁਰਦੁਆਰੇ ਦਾ ਬਾਹਰਲਾ ਵਲੋਗ ਆ। ਅਤੇ ਹੁਣ ਮੈਂ ਤੁਹਾਨੂੰ ਲੈ ਕੇ ਚੱਲਦੀ ਹਾਂ ਅੰਦਰ, ਜਿੱਥੇ ਕਿ ਬਾਬਾ ਜੀ ਦਾ ਸਰੂਪ ਜਾਣੀ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਰੱਖਿਆ ਹੋਇਆ ਆ। ਅਤੇ ਬਹੁਤ ਹੀ ਸਾਦੇ ਤਰੀਕੇ ਦੇ ਨਾਲ, ਬਹੁਤ ਹੀ ਸੋਹਣੇ ਤਰੀਕੇ ਨਾਲ ਸਜਾਵਟ ਕੀਤੀ ਹੋਈ ਆ। ਅਤੇ ਅਸੀਂ ਪਹਿਲਾਂ ਬਾਬਾ ਜੀ ਨੂੰ ਨਮਸਕਾਰ ਕੀਤੀ। ਇੱਥੇ ਆ ਕੇ ਵੀ ਮੈਨੂੰ ਇੱਕ ਤਰ੍ਹਾਂ ਦਾ ਇੱਦਾਂ ਸਕੂਨ ਜਿਹਾ ਮਿਲਦਾ ਕਿ ਮੈਂ ਇੱਦਾਂ ਆਪਣੇ ਘਰ ਦੇ ਵਿੱਚ ਹੀ ਹੁੰਦੀ ਹਾਂ। ਅਤੇ 24 ਘੰਟੇ ਇੱਥੇ ਬਾਬਾ ਜੀ ਦਾ ਪਾਠ ਚੱਲਦਾ ਰਹਿੰਦਾ ਆ। ਅਤੇ ਬਾਣੀ ਵੀ ਅਸੀਂ ਸੁਣੀ, ਪਾਠ ਵੀ ਸੁਣਿਆ, ਬਹੁਤ ਹੀ ਜ਼ਿਆਦਾ ਸਕੂਨ ਮਿਲਿਆ। ਅਤੇ ਇਹ ਆ ਜੀ ਅੰਦਰਲਾ ਵਿਊ। ਸੋ ਇੱਧਰਲੀ ਸਾਈਡ 'ਤੇ ਵੀ ਗੁਰੂ ਗ੍ਰੰਥ ਸਾਹਿਬ ਜੀ ਰੱਖੇ ਹੋਏ ਸੀਗੇ ਤਾਂ ਦੂਸਰੇ ਪਾਸੇ ਵੀ ਰੱਖੇ ਹੋਏ ਸੀਗੇ। ਅਤੇ ਇੱਥੇ ਜਿਹੜੇ ਗੁਟਕਾ ਸਾਹਿਬ ਵੀ ਰੱਖੇ ਹੋਏ ਆ ਤਾਂ ਕਿ ਸੰਗਤ ਜਿਹੜੀ ਕੀ ਹੈ ਸ਼ਾਮ ਵੇਲੇ ਇੱਥੇ ਪਾਠ ਵੀ ਆ ਕਰਦੀ। ਅਤੇ ਇਹ ਆ ਜੀ ਉੱਥੇ ਦਾ ਵਿਊ, ਅਤੇ ਬਹੁਤ ਹੀ ਵਧੀਆ ਸੀਗਾ। ਅਤੇ ਹੁਣ ਮੈਂ ਤੁਹਾਨੂੰ ਲੈ ਕੇ ਚੱਲੀ ਹਾਂ ਕੋਠੇ 'ਤੇ, ਜਿੱਥੇ ਕਿ ਬਾਬਾ ਜੀ ਅਕਸਰ ਬਹਿੰਦੇ ਹੁੰਦੇ ਸੀਗੇ। ਅਤੇ ਸੰਗਤਾਂ ਨੂੰ ਜਦੋਂ ਵੀ ਕਿਤੇ ਸੰਗਤ ਆਉਂਦੀ ਆ ਅਤੇ ਬਾਬਾ ਜੀ ਉਹਨਾਂ ਨੂੰ ਕੋਠੇ 'ਤੇ ਹੀ ਮਿਲਦੇ ਸੀਗੇ ਜਾਂ ਫਿਰ ਉੱਪਰ ਬਹਿ ਕੇ ਜਿਹੜੇ ਕਿ ਦਰਸ਼ਨ ਦਿੰਦੇ ਹੁੰਦੇ ਸੀਗੇ। ਅਤੇ ਇਹ ਆ ਜੀ ਉੱਪਰ ਨੂੰ ਜਾਂਦੀ ਹੋਈ ਪੌੜੀ। ਅਤੇ ਹੁਣ ਮੈਂ ਤੁਹਾਨੂੰ ਦਿਖਾਉਂਗੀ ਉੱਪਰਲਾ ਵਿਊ। ਅਤੇ ਇਹ ਵੀ ਬਹੁਤ ਹੀ ਸੋਹਣਾ, ਬਾਬਾ ਜੀ ਨੇ ਇੱਥੇ ਆਪਣਾ ਬਹੁਤ ਸਮਾਂ ਬਤੀਤ ਕੀਤਾ ਆ। ਅਤੇ ਇਹ ਆ ਜੀ ਉਹ ਕੁਰਸੀ ਜਿੱਥੇ ਬਾਬਾ ਜੀ ਬਹਿੰਦੇ ਹੁੰਦੇ ਸੀਗੇ, ਸੰਗਤਾਂ ਉਹਨਾਂ ਨੂੰ ਦੇਖਦੀਆਂ ਹੁੰਦੀਆਂ ਸੀਗੀਆਂ। ਸੰਗਤ ਜਿਹੜੀ ਕੀ ਆ ਹਰ ਇੱਕ ਦੁੱਖ ਬਾਬਾ ਜੀ ਨੂੰ ਦੱਸਦੇ ਹੁੰਦੇ ਸੀ। ਬਾਬਾ ਜੀ ਬਹੁਤ ਹੀ ਪਿਆਰ ਨਾਲ ਉਹਨਾਂ ਦੀ ਗੱਲ ਵੀ ਸੁਣਦੇ ਸੀਗੇ ਅਤੇ ਉਹਨਾਂ ਦੀ ਮਦਦ ਵੀ ਕਰਦੇ ਸੀਗੇ। ਸੋ ਅੱਜ ਜਿਹੜੀ ਇਹ ਕੁਰਸੀ ਆ ਉਹ ਖਾਲੀ ਹੈ, ਮਨ ਬਹੁਤ ਹੀ ਉਦਾਸ ਹੁੰਦਾ ਆ ਦੇਖ ਕੇ। ਕੁਛ ਟਾਈਮ ਪਹਿਲਾਂ ਜਦੋਂ ਮੈਂ ਇੱਥੇ ਆਉਂਦੀ ਹੁੰਦੀ ਸੀਗੀ ਅਤੇ ਬਾਬਾ ਜੀ ਸਾਹਮਣੇ ਬੈਠੇ ਹੁੰਦੇ ਸੀਗੇ, ਮਨ ਨੂੰ ਬਹੁਤ ਹੀ ਖੁਸ਼ੀ ਹੁੰਦੀ ਸੀਗੀ ਦੇਖ ਕੇ। ਅਤੇ ਹੁਣ ਜਿਹੜਾ ਕਿ ਅਸੀਂ ਆ ਗਏ ਹਾਂ ਅੰਦਰ। ਅੰਦਰ ਵੀ ਸੰਗਤ ਬਹੁਤ ਹੀ, ਪਹਿਲਾਂ ਰੌਣਕਾਂ ਬਹੁਤ ਲੱਗੀਆਂ ਹੁੰਦੀਆਂ ਸੀਗੀਆਂ ਅਤੇ ਅੱਜ ਵੀ ਲੱਗੀ ਹੋਈ ਆ ਰੌਣਕ, ਕਿਉਂਕਿ ਅੱਜ ਐਤਵਾਰ, ਅਸੀਂ ਐਤਵਾਰ ਨੂੰ ਆਏ ਸੀ ਮੱਥਾ ਟੇਕਣ। ਅਤੇ ਇੱਧਰ ਬਾਬਾ ਜੀ ਦੀ ਰੱਖੀ ਹੋਈ ਤਸਵੀਰ ਬਹੁਤ ਹੀ ਸੋਹਣੀ ਲੱਗੀ ਮੈਨੂੰ ਅਤੇ ਇੱਕ ਨਾਲ ਹੀ ਤਸਵੀਰ ਰੱਖੀ ਹੋਈ ਆ, ਜਿੱਦਾਂ ਕਿਸੇ ਨੇ ਹੱਥ ਦੇ ਨਾਲ ਬਣਾਈ ਹੁੰਦੀ ਆ, ਸੇਮ ਉਸੇ ਤਰੀਕੇ ਜਿੱਦਾਂ ਕਿ ਫੋਟੋ ਪਈ ਹੁੰਦੀ ਆ, ਇਸ ਤਰੀਕੇ ਨਾਲ ਬਣਾ, ਉਹ ਵੀ ਮੈਨੂੰ ਬਹੁਤ ਸੋਹਣੀ ਲੱਗੀ, ਮੈਂ ਉਹਦੀ ਵੀ ਵੀਡੀਓ ਬਣਾ ਲਈ ਸੀਗੀ। ਅਤੇ ਇਹ ਆ ਜੀ ਬਾਬਾ ਜੀ ਦਾ ਪਲੰਘ, ਜਿੱਥੇ ਬਾਬਾ ਜੀ ਆਰਾਮ ਕਰਦੇ ਹੁੰਦੇ ਸੀਗੇ। ਅਤੇ ਇੱਧਰਲੀ ਸਾਈਡ ਉਹਨਾਂ ਦਾ ਪਲੰਘ ਰੱਖਿਆ, ਜਿੱਥੇ ਇੱਥੇ ਵੀ ਬਾਬਾ ਜੀ ਆਰਾਮ ਕਰਦੇ ਹੁੰਦੇ ਸੀਗੇ। ਅਸੀਂ ਉਹਨਾਂ ਨੂੰ ਵੀ ਨਮਸਕਾਰ ਕੀਤਾ। ਅੱਜ ਸੱਚੀ ਮਨ ਨੂੰ ਬਹੁਤ ਜ਼ਿਆਦਾ ਸਕੂਨ ਮਿਲਿਆ, ਕਿਉਂਕਿ ਮੈਂ ਕੋਠੇ 'ਤੇ ਪਹਿਲਾਂ ਕਦੀ ਨਹੀਂ ਆਈ ਸੀਗੀ। ਅਤੇ ਇਹ ਆ ਜੀ ਰਾਸਤਾ ਉੱਧਰ ਜਾਂਦਾ ਜਿੱਧਰ ਕਿ ਬਾਬਾ ਜੀ ਅਕਸਰ ਘੁੰਮਦੇ ਹੁੰਦੇ ਸੀਗੇ, ਜਾਂ ਫਿਰ ਉਹਨਾਂ ਨੇ ਬਿਮਾਰ ਵੀ ਹੁੰਦੇ ਸੀਗੇ, ਢਿੱਲੇ ਮੱਠੇ ਵੀ ਹੁੰਦੇ ਸੀਗੇ, ਤਾਂ ਉਹਨਾਂ ਨੂੰ ਇੱਥੇ ਬਹਿ ਕੇ ਹੀ ਲੰਗਰ ਛਕਾਇਆ ਜਾਂਦਾ ਸੀ, ਪ੍ਰਸ਼ਾਦਾ ਛਕਾਇਆ ਜਾਂਦਾ ਸੀਗਾ। ਅਤੇ ਇੱਥੇ ਸਿੱਧੀ ਧੁੱਪ ਪੈਂਦੀ ਆ ਅਤੇ ਬਾਬਾ ਜੀ ਇੱਥੇ ਹੀ ਅਕਸਰ ਬਹਿੰਦੇ ਹੁੰਦੇ ਸੀਗੇ। ਅਤੇ ਐਤਵਾਰ ਨੂੰ ਅਸੀਂ ਜਦੋਂ ਵੀ ਮੱਥਾ ਟੇਕਣ ਆਉਂਦੇ ਹਾਂ ਤਾਂ ਅਸੀਂ ਬਾਬਾ ਜੀ ਦੇ ਦਰਸ਼ਨ ਇੱਥੋਂ ਹੀ ਕਰ ਲੈਂਦੇ ਸੀਗੇ, ਜਾਂ ਫਿਰ ਆਪਾਂ ਕਿਤੇ ਹੋਰ ਸਾਈਡ 'ਤੇ ਵੀ ਘੁੰਮਦੇ ਤਾਂ ਬਾਬਾ ਸਾਨੂੰ ਘੁੰਮਦੇ ਵੀ ਨਜ਼ਰ ਆਉਂਦੇ ਸੀਗੇ। ਅਤੇ ਇਹ ਆ ਜੀ ਸਾਰਾ ਨੀਚੇ ਦਾ ਬਲੋਗ ਵੀ ਦਿਖਾਇਆ ਮੈਂ। ਅਤੇ ਹੁਣ ਮੈਂ ਚੱਲੀ ਹਾਂ ਉਸ ਸਥਾਨ ਦੇ ਉੱਤੇ ਜਿੱਥੇ ਕਿ ਬਾਬਾ ਜੀ ਦਾ ਸੰਸਕਾਰ ਕੀਤਾ ਸੀਗਾ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਬਾਬਾ ਜੀ ਥੋੜ੍ਹਾ ਟਾਈਮ ਪਹਿਲਾਂ ਅਕਾਲ ਚਲਾਣਾ ਕਰ ਗਏ ਨੇ। ਅਤੇ ਇਹ ਹੈ ਜੀ ਉਹ ਗੁਰਦੁਆਰਾ ਜੀ, ਇੱਥੋਂ ਦੀ ਸੰਗਤ ਬਹੁਤ ਹੀ ਜੁੜੀ ਹੋਈ ਹੈ। ਬਾਬਾ ਜੀ ਬਹੁਤ ਹੀ ਸੰਗਤ ਨੂੰ ਪਿਆਰ ਵੀ ਕਰਦੇ ਸੀ, ਹਰ ਗੱਲ ਵੀ ਸੁਣਦੇ ਸੀ ਕਿ ਦੁੱਖ ਵੀ ਦੂਰ ਹੁੰਦੇ ਸੀਗੇ। ਇਹ ਹੈ ਜੀ ਉਹ ਗੁਰਦੁਆਰਾ ਜੋ ਕਿ ਬਹੁਤ ਹੀ ਮਸ਼ਹੂਰ ਆ ਅਤੇ ਸਾਡਾ ਜਿਹੜਾ ਪਿੰਡ ਆ ਉਹ ਕਬੱਡੀ ਦੇ ਨਾਮ ਤੋਂ ਵੀ ਬਹੁਤ ਮਸ਼ਹੂਰ ਆ, ਕਿਉਂਕਿ ਇੱਥੇ ਹਰ ਸਾਲ ਕਬੱਡੀ ਦੇ ਮੈਚ ਵੀ ਆ ਲੱਗਦੇ। ਅਤੇ ਹੁਣ ਜਿਹੜਾ ਕਿ ਫਾਈਨਲੀ ਮੈਂ ਉਸ ਜਗ੍ਹਾ 'ਤੇ ਪਹੁੰਚ ਚੁੱਕੀ ਹਾਂ ਜਿੱਥੇ ਬਾਬਾ ਜੀ ਦਾ ਸੰਸਕਾਰ ਕੀਤਾ ਸੀਗਾ। ਜੇਕਰ ਕੋਈ ਵੀ ਸੰਗਤ ਉਸ ਟਾਈਮ ਨਹੀਂ ਆਈ ਸੀਗੀ ਜਾਂ ਫਿਰ ਕਿਸੇ ਕੰਮ ਦੇ ਕਰਕੇ ਨਹੀਂ ਆ ਸਕਦੇ ਸੀਗੇ, ਪਲੀਜ਼ ਤੁਸੀਂ ਬਲੌਗ ਵਿੱਚ ਬਾਬਾ ਜੀ ਦਰਸ਼ਨ ਜ਼ਰੂਰ ਕਰਨਾ, ਇਸ ਸਥਾਨ ਦੇ ਦਰਸ਼ਨ ਜ਼ਰੂਰ ਕਰਨਾ। ਅਤੇ ਬਹੁਤ ਹੀ ਸੋਹਣੇ ਤਰੀਕੇ ਨਾਲ ਇਹ ਜਗ੍ਹਾ ਜਿਹੜੀ ਕਿ ਸਜਾਈ ਗਈ ਹੈ, ਉੱਪਰ ਵੀ ਤਰਪਾਲ ਪਾਈ ਹੈ ਤਾਂ ਕਿ ਬਾਰਿਸ਼ ਦੇ ਟਾਈਮ ਵਿੱਚ, ਮੀਂਹ ਦੇ ਟਾਈਮ ਦੇ ਵਿੱਚ ਇਹ ਜਿਹੜਾ ਮਤਲਬ ਸੰਸਕਾਰ ਵਾਲੀ ਥਾਂ ਆ ਉਹ ਗਿੱਲੀ ਨਾ ਹੋ ਸਕੇ। ਅਤੇ ਹੁਣ ਮੈਂ ਤੁਹਾਨੂੰ ਲੈ ਕੇ ਚੱਲੀ ਹਾਂ ਉਸ ਸਥਾਨ ਦੇ ਉੱਤੇ ਜਿੱਥੇ ਕਿ ਬਾਬਾ ਜੀ ਨੇ ਤਪ ਸਥਾਨ 'ਤੇ ਜਿੱਥੇ ਉਹ ਤਪੱਸਿਆ ਕੀਤੀ ਸੀਗੀ। ਇਹ ਰਾਹ ਜਿਹੜਾ ਕਿ ਉਸ ਥਾਂ ਸਾਈਡ ਨੂੰ ਜਾਂਦਾ ਆ। ਜੇਕਰ ਕਿਸੇ ਨੂੰ ਨਹੀਂ ਉਸ ਥਾਂ ਦਾ ਪਤਾ ਹੈਗਾ ਤਾਂ ਪਲੀਜ਼ ਇੱਕ ਵਾਰੀ ਜ਼ਰੂਰ ਜਾਇਓ ਉੱਥੇ, ਉਹ ਵੀ ਜਿਹੜੀ ਕਿ ਜਗ੍ਹਾ ਬਹੁਤ ਹੀ ਸੋਹਣੀ ਆ। ਅਤੇ ਮੈਂ ਜਿਹੜਾ ਕੀ ਆ ਮੈਰਿਜ ਤੋਂ ਬਾਅਦ ਹੁਣ ਇੱਥੇ ਪਹਿਲੀ ਵਾਰ ਚੱਲੀ ਆ। ਇਹ ਵੀ ਜਗ੍ਹਾ ਕਿ ਬਹੁਤ ਹੀ ਸੋਹਣੀ ਆ। ਇਹ ਕੱਚਾ ਰਸਤਾ ਹੁੰਦਾ ਸੀਗਾ ਪਹਿਲਾਂ, ਥੋੜ੍ਹਾ ਟਾਈਮ ਪਹਿਲਾਂ ਹੀ ਇਹ ਪੱਕਾ ਰਸਤਾ ਬਣ ਗਿਆ ਆ। ਅਤੇ ਇਹ ਜਿਹੜਾ ਰਸਤਾ ਹੈ ਉਸ ਥਾਂ ਵੱਲ ਨੂੰ ਚੱਲਦਾ ਆ। ਇਹ ਜਿਹੜਾ ਰਸਤਾ ਹੈ ਪਹਿਲਾਂ ਖਰਾਬ ਹੋ ਗਿਆ ਸੀਗਾ ਅਤੇ ਹੁਣ ਥੋੜ੍ਹਾ ਟਾਈਮ ਹੀ ਹੋਇਆ ਆ ਇਹਨੂੰ ਜਿਹੜਾ ਕਿ ਪੱਕਾ ਕਰ ਲਿਆ ਗਿਆ ਆ।
ਤੇ ਹੁਣ ਜਿਹੜਾ ਕਿ ਭਾਵੇਂ ਮੀਂਹ ਚਾਹੇ ਹਨੇਰੀ ਆ, ਪਰ ਹੁਣ ਇੱਥੇ ਪਾਣੀ ਵੀ ਨਹੀਂ ਖੜਦਾ ਹੈਗਾ। ਪਹਿਲਾਂ ਰਸਤਾ ਕੱਚਾ ਹੁੰਦਾ ਸੀ, ਪਹਿਲਾਂ ਇੱਥੇ ਕੁਛ ਵੀ ਨਹੀਂ ਹੁੰਦਾ ਸੀ, ਇੱਕਦਮ ਸਾਫ਼ ਹੁੰਦਾ ਸੀਗਾ। ਹੁਣ ਜਿੱਦਾਂ ਬਾਬਾ ਜੀ ਦੇ ਨਾਲ ਜਿੱਦਾਂ ਮੁੰਡੇ ਆਉਂਦੇ ਆ, ਵੀਰ ਜੀ ਆਉਂਦੇ ਆ, ਉਹਨਾਂ ਨੇ ਇਹ ਜਿਹੜੀ ਸੇਵਾ ਕੀਤੀ ਸੀਗੀ। ਇਹ ਜਿਹੜਾ ਕੀ ਆ ਤਪ ਸਥਾਨ ਦਾ ਬਾਹਰਲਾ ਵਿਊ ਆ। ਦੇਖੋ ਸੰਗਤ ਵੀ ਆਈ ਹੋਈ ਆ, ਸੇਵਾ ਵੀ ਕਰਦੀ ਪਈ ਆ। ਬਹੁਤ ਹੀ ਸੋਹਣੇ ਦਰਖਤ ਲੱਗੇ ਹੋਏ ਆ। ਤੇ ਇਹ ਜਿਹੜਾ ਕਿ ਰਸਤਾ ਆ ਉਸ ਸਥਾਨ ਤੇ ਆ, ਬਹੁਤ ਹੀ ਸੋਹਣਾ। ਇੱਥੇ ਵੀ ਬਹੁਤ ਹੀ ਜ਼ਿਆਦਾ ਸਕੂਨ ਜਿਹਾ ਮਿਲਿਆ ਆ, ਇੱਕ ਸਵਰਗ ਦੇ ਵਾਂਗ ਜਿੱਦਾਂ ਅਸੀਂ ਉਸ ਰਸਤੇ ਚੱਲਦੇ ਪਏ ਆ, ਉਹ ਜਿਹੜਾ ਕਿ ਦ੍ਰਿਸ਼ ਤੁਹਾਨੂੰ ਦੇਖਣ ਨੂੰ ਮਿਲੂਗਾ। ਬਹੁਤ ਹੀ ਸੋਹਣਾ ਆ। ਅੰਬ ਦੇ ਪੇੜ ਵੀ ਲਗਾਏ ਹੋਏ ਆ ਤੇ ਹੋਰ ਵੀ ਬਹੁਤ ਸਾਰੇ ਜਿਹੜੇ ਦਰਖਤ ਆ ਉਹ ਲਗਾਏ ਹੋਏ ਆ, ਟਾਈਲਾਂ ਵੀ ਲਗਾਈਆਂ ਹੋਈਆਂ ਆ। ਇਹ ਮੈਂ ਜਗ੍ਹਾ ਪਹਿਲਾਂ ਨਹੀਂ ਦੇਖੀ ਸੀਗੀ, ਸੋ ਮੈਂ ਇਹ ਜਗ੍ਹਾ ਦੇਖੀ ਆ, ਮੈਂ ਇਹਦਾ ਵੀ ਬਲੌਗ ਬਣਾਇਆ ਆ। ਤੇ ਇਹ ਜਿਹੜਾ ਕਿ ਪੁਰਾਣਾ ਜਿੱਦਾਂ ਕਲਚਰ ਹੁੰਦਾ ਉਸ ਤਰੀਕੇ ਨਾਲ ਤਿਆਰ ਕੀਤੀ ਗਈ, ਇੱਕ ਛੋਟੀ ਜਿਹੀ ਮਤਲਬ ਝੌਂਪੜੀ ਵਾਂਗ ਤਿਆਰ ਕੀਤਾ ਆ। ਇੱਥੇ ਬਾਬਾ ਜੀ ਦੀ ਜੋਤ ਜਿਹੜੀ ਕਿ 24 ਘੰਟੇ ਚੱਲਦੀ ਹੀ ਰਹਿੰਦੀ, ਬਾਬਾ ਜੀ ਦੀ ਤਸਵੀਰ ਲਗਾਈ ਹੋਈ ਆ। ਤੇ ਇਹ ਜਿਹੜਾ ਕਿ ਮੈਂ ਇਹਨਾਂ ਦੀ ਵੀ ਫੋਟੋ ਲਈ ਸੀਗੀ। ਤੇ ਇਹ ਆ ਜੀ ਥੋੜ੍ਹਾ ਜਿਹਾ ਬਾਹਰਲਾ ਵਿਊ ਤੇ ਇਹ ਆ ਜੀ ਸਾਰੀ ਝੌਂਪੜੀ, ਜੋ ਕਿ ਬਹੁਤ ਹੀ ਸੋਹਣੇ ਤਰੀਕੇ ਨਾਲ ਸਜਾਈ ਹੋਈ ਆ ਤੇ ਕਾਨਿਆਂ ਦੀ ਪਾਈ ਹੋਈ ਆ, ਇਹ ਬਹੁਤ ਹੀ ਸੋਹਣੀ ਆ। ਤੇ ਅਸੀਂ ਇੱਥੇ ਵੀ ਨਮਸਕਾਰ ਕੀਤਾ ਸੀਗਾ। ਇਹ ਆ ਜੀ ਗੇਂਦਾ ਦੇ ਫੁੱਲ ਤੇ ਛੋਟੇ ਛੋਟੇ ਬੂਟੇ ਲੱਗੇ ਹੋਏ ਆ, ਜੋ ਕਿ ਮੈਨੂੰ ਬਹੁਤ ਹੀ ਸੋਹਣੇ ਲੱਗੇ ਸੀਗੇ ਤੇ ਮੈਂ ਇਹਨਾਂ ਦੀ ਵੀ ਵੀਡੀਓ ਬਣਾਈ ਸੀਗੀ। ਤੇ ਇਹ ਹੁਣ ਸਾਰਾ ਕਿ ਪੱਕਾ ਬਣਾ ਦਿੱਤਾ ਗਿਆ ਆ। ਇਸ ਸਾਈਡ ਤੇ ਥੋੜ੍ਹਾ ਕੱਚਾ ਰਸਤਾ ਹੈ, ਸਫੇਦੇ ਬਹੁਤ ਹੀ ਲੱਗੇ ਹੋਏ ਆ। ਤੇ ਹੁਣ ਮੈਂ ਤੁਹਾਨੂੰ ਲੈ ਕੇ ਚੱਲੀ ਆ ਕੁਟੀਆ ਦੇ ਅੰਦਰ, ਜਿੱਥੇ ਬਾਬਾ ਜੀ ਨੇ ਤਪੱਸਿਆ ਕੀਤੀ ਸੀਗੀ। ਇਹ ਉਹਦਾ ਬਾਹਰਲਾ ਵਿਊ, ਇਹ ਵੀ ਬਹੁਤ ਹੀ ਸੋਹਣਾ। ਤੇ ਨਾਲ ਹੀ ਜਿਹੜਾ ਕਿ ਇਹ ਦਰਖਤ ਵਾ ਬਹੁਤ ਹੀ ਸੋਹਣੇ ਤਰੀਕੇ ਨਾਲ ਸਜਾਇਆ ਹੋਇਆ ਆ ਤੇ ਬਹੁਤ ਹੀ ਵਧੀਆ ਆ। ਤੇ ਇਹ ਦਰਖਤ ਜਿਹੜਾ ਕਿਸੇ ਬਾਬਾ ਨੇ ਤਪੱਸਿਆ ਕੀਤੀ ਸੀਗੀ, ਇਹਦੀ ਜਿਹੜੀ ਇੱਕ ਟਾਹਣੀ ਫੜ ਕੇ ਤੇ ਇੱਕ ਹੱਥ ਨਾਲ ਜਿਹੜੇ ਸੋਟੀ ਫੜੀ ਹੋਈ ਸੀਗੀ, ਤੇ ਇੱਥੇ ਉਹਨੇ ਤਪੱਸਿਆ ਕੀਤੀ ਸੀਗੀ। ਤੇ ਬਾਕੀ ਜਿਹੜੇ ਦਰਖਤ ਵਾ ਤੇ ਉਹ ਜਿਹੜਾ ਕੀ ਆ ਅੰਬਰਾਂ ਨੂੰ ਛੂੰਹਦੇ ਆ। ਤੇ ਇਹ ਦਰਖਤ ਜਿਹੜਾ ਕੀ ਆ ਉੱਥੇ ਦਾ ਉੱਥੇ ਹੀ ਸਥਿਤ ਵਾ। ਸਮਾਂ ਜਿਹੜਾ ਕੀ ਆ ਬਹੁਤ ਹੀ ਬਲਵਾਨ ਹੁੰਦਾ ਆ। ਤੇ ਇੱਧਰਲੇ ਪਾਸੇ ਜਿਹੜੀ ਕਿ ਬਾਬਾ ਜੀ ਬਣਾਈ ਹੋਈ ਆ ਕੁਟੀਆ, ਮੈਂ ਉੱਧਰ ਵੀ ਨਮਸਕਾਰ ਕੀਤਾ ਸੀਗਾ। ਤੇ ਇਹ ਬਾਕੀ ਜਿਹੜੇ ਦਰਖਤ ਉਹ ਸਾਰੇ ਉੱਚੇ ਹੋ ਗਏ ਆ, ਪਰ ਇਹ ਦਰਖਤ ਹੱਲੇ ਵੀ ਉਸੇ ਤਰੀਕੇ ਨਾਲ ਉੱਥੇ ਹੀ ਖੜੋਤਾ ਆ ਤੇ ਹੱਲੇ ਵੀ ਜਿਹੜਾ ਕਿ ਬਹੁਤ ਹੀ ਸੋਹਣਾ ਤੇ ਹਰਿਆ ਭਰਿਆ ਦਰਖਤ ਆ। ਜੇਕਰ ਤੁਸੀਂ ਆਏ ਇਹਦੇ ਦਰਸ਼ਨ ਜ਼ਰੂਰ ਕਰਿਓ। ਅਤੇ ਬਾਬਾ ਜੀ ਨੇ ਆਪਣਾ ਸਮਾਂ ਜਿਹੜਾ ਕਿ ਇੱਥੇ ਵੀ ਬਤੀਤ ਕੀਤਾ ਸੀਗਾ। ਜੇਕਰ ਤੁਸੀਂ ਵੀ ਆਏ ਆ ਤੇ ਇੱਥੇ ਜ਼ਰੂਰ ਆਇਓ, ਕਿਉਂਕਿ ਇੱਥੇ ਵੀ ਬਹੁਤ ਹੀ ਸਕੂਨ ਮਿਲਦਾ ਆ। ਤੇ ਹੁਣ ਮੈਂ ਤੁਹਾਨੂੰ ਲੈ ਕੇ ਚੱਲੀ ਹਾਂ ਉਸ ਥਾਂ ਦੇ ਉੱਤੇ, ਉਸ ਸਥਾਨ ਦੇ ਉੱਤੇ ਜਿੱਥੇ ਬਾਬਾ ਜੀ ਆਰਾਮ ਕਰਦੇ ਹੁੰਦੇ ਸੀ, ਜਦੋਂ ਤਪੱਸਿਆ ਕਰਕੇ ਹਟਦੇ ਸੀਗੇ, ਟਹਿਲਦੇ ਹੁੰਦੇ ਸੀਗੇ, ਤੇ ਉਹਨਾਂ ਨੇ ਇੱਥੇ ਆਰਾਮ ਕੀਤਾ। ਤੇ ਇਹ ਜਿਹੜੀ ਜਗ੍ਹਾ ਆ, ਵੀ ਜਿਹੜਾ ਬਿਸਤਰਾ ਉਹ ਕਾਨਿਆਂ ਦਾ ਬਣਾਇਆ ਹੋਇਆ ਆ ਤੇ ਇਹ ਵੀ ਜਿਹੜਾ ਕੀ ਆ ਉਸੇ ਤਰੀਕੇ ਨਾਲ ਪਿਆ ਹੋਇਆ ਆ ਜਿੱਦਾਂ ਕਿ ਪਹਿਲਾਂ ਸੀਗਾ। ਤੇ ਦੇਖੋ ਇੰਨਾ ਮੀਂਹ ਵਰਿਆ ਆ, ਇੰਨਾ ਝੱਖੜ ਚੱਲਦਾ ਆ, ਹਵਾ ਵੀ ਇੰਨੀ ਚੱਲਦੀ, ਪਰ ਇਹ ਜਿਹੜਾ ਕਿ ਟਸ ਤੋਂ ਮਸ ਨਹੀਂ ਹੋਇਆ ਹੈਗਾ। ਤੇ ਇਹ ਜਿਹੜਾ ਨਾਲ ਹੀ ਦਰਖਤ ਲੱਗਾ ਹੋਇਆ ਟਾਹਲੀ ਦਾ, ਤੇ ਟਾਹਲੀ ਦੇ ਹੇਠਾਂ ਹੀ ਜਿਹੜੇ ਬਾਬਾ ਜੀ ਆਰਾਮ ਕਰਦੇ ਹੁੰਦੇ ਸੀਗੇ, ਮੈਂ ਉੱਥੇ ਵੀ ਨਮਸਕਾਰ ਕੀਤਾ ਤੇ ਬਹੁਤ ਹੀ ਸਕੂਨ ਭਰਿਆ ਇਹ ਵੀ ਰਸਤਾ ਆ। ਮੈਂ ਇੱਥੇ ਪਹਿਲਾਂ ਨਹੀਂ ਕਦੀ ਆਈ ਸੀਗੀ ਤੇ ਮੈਂ ਅੱਜ ਆਈ ਹਾਂ, ਸੋ ਮੈਂ ਇਸ ਜਗ੍ਹਾ ਨੂੰ ਵੀ ਨਮਸਕਾਰ ਕੀਤਾ ਆ।
ਤੇ ਇਹ ਆ ਜੀ ਉਹ ਸਥਾਨ, ਅੱਜ ਵੀ ਉਸੇ ਤਰੀਕੇ ਨਾਲ ਆ, ਜਦੋਂ ਤੁਸੀਂ ਵੀ ਕਿਤੇ ਤੁਹਾਨੂੰ ਵੀ ਉਸੇ ਤਰੀਕੇ ਨਾਲ ਮਿਲੂਗਾ। ਤੇ ਬਹੁਤ ਹੀ ਆਲੇ ਦੁਆਲੇ ਸੰਗਤ ਨੇ ਸਫਾਈ ਕੀਤੀ ਆ। ਤੇ ਇਹ ਆ ਜੀ ਉਹ ਰਸਤਾ। ਤੇ ਸਾਡਾ ਜਿਹੜਾ ਪਿੰਡ ਵਾ ਉਹ ਕਬੱਡੀ ਦੇ ਨਾਮ ਤੋਂ ਵੀ ਜਾਣਿਆ ਜਾਂਦਾ ਆ। ਤੇ ਇਹ ਜੀ ਸੀਗੀ ਵੀਡੀਓ ਤੇ ਇਹ ਆ ਅੱਜ ਦਾ ਸਾਡਾ ਬਲੌਗ। ਇਹ ਸਾਡਾ ਬਾਹਰਲਾ ਦ੍ਰਿਸ਼ ਵਾ। ਇੱਥੇ ਆ ਕੇ ਬਹੁਤ ਹੀ ਸਕੂਨ ਮਿਲਦਾ ਆ। ਜੇਕਰ ਤੁਸੀਂ ਵੀ ਇੱਥੇ ਜ਼ਰੂਰ ਆਇਓ, ਕਿਉਂਕਿ ਇਹ ਜਿਹੜੀਆਂ ਚੀਜ਼ਾਂ ਆ ਬਹੁਤ ਹੀ ਅਨਮੋਲ ਵਾ, ਬਹੁਤ ਹੀ ਵਧੀਆ ਆ, ਦੇਖਣ 'ਚ ਵੀ ਬਹੁਤ ਸੋਹਣੀਆਂ ਲੱਗਦੀਆਂ ਆ। ਤੇ ਇਹ ਆ ਜੀ ਉੱਧਰਲਾ ਦ੍ਰਿਸ਼, ਇਹ ਆ ਜੀ ਜਗ੍ਹਾ ਤੇ ਇਹ ਹੈਗਾ ਤਪ ਸਥਾਨ ਸੰਤ ਬਾਬਾ ਸਤਪਾਲ ਸਿੰਘ ਜੀ, ਜੋ ਕਿ ਅਕਾਲ ਚਲਾਣਾ ਕਰ ਗਏ ਨੇ। ਤੇ ਨਾਲ ਹੀ ਇੱਧਰਲੀ ਸਾਈਡ ਤੇ ਛੋਟੀ ਝੌਂਪੜੀ ਬਣਾਈ ਆ ਜਾਨਵਰਾਂ ਵਾਸਤੇ। ਤੇ ਕਿਉਂਕਿ ਜਦੋਂ ਬਾਬਾ ਜੀ ਤਪੱਸਿਆ ਕਰਨ ਆਉਂਦੇ ਹੁੰਦੇ ਸੀਗੇ, ਉਹ ਵੀ ਨਾਲ ਹੀ ਆਉਂਦੇ ਹੁੰਦੇ ਸੀਗੇ, ਨਾਲ ਹੀ ਰਹਿੰਦੇ ਸੀ, ਪਰ ਕਿਸੇ ਨੂੰ ਕੁਛ ਕਹਿੰਦੇ ਨਹੀਂ ਹੁੰਦੇ ਸੀਗੇ। ਤੇ ਜਿਹੜੇ ਵੀਰ ਜੀ ਨਾਲ ਆਉਂਦੇ ਹੁੰਦੇ ਸੀਗੇ, ਉਹ ਵੀ ਇਹਨਾਂ ਨੂੰ ਕੁਛ ਨਾ ਕੁਛ ਪਾਉਂਦੇ ਹੀ ਰਹਿੰਦੇ ਸੀਗੇ। ਸੋ ਇਹ ਸੀਗਾ ਮੇਰਾ ਅੱਜ ਦਾ ਵਲੌਗ। ਤੇ ਬਾਬਾ ਜੀ ਦੇ ਜਦੋਂ ਅਕਾਲ ਚਲਾਣਾ ਕਰ ਗਏ ਸੀਗੇ ਤਾਂ ਅੱਜ ਵੀ ਉਹਨਾਂ ਦੇ ਨਾਮ ਤੇ ਸਮਾਗਮ ਕਰਵਾਏ ਆ ਜਾਂਦੇ ਤੇ ਅੱਜ ਵੀ ਜਿਹੜਾ ਕਿ ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈ। ਬਾਬਾ ਜੀ ਇੱਥੇ ਹੀ ਨੇ ਤੇ ਬਹੁਤ ਹੀ ਸਕੂਨ ਮਿਲਦਾ ਹੈ ਜਦੋਂ ਅਸੀਂ ਉਹਨਾਂ ਦੀ ਫੋਟੋ ਦੇਖਦੇ ਹਾਂ ਤੇ ਜਦੋਂ ਉਹਨਾਂ ਦੇ ਤਪ ਸਥਾਨ ਤੇ ਮੈਂ ਅੱਜ ਆਈ ਹਾਂ, ਬਹੁਤ ਹੀ ਸਕੂਨ ਮਿਲਦਾ ਆ। ਜੇਕਰ ਤੁਸੀਂ ਵੀ ਆਏ ਆ ਤਾਂ ਪਲੀਜ਼ ਇੱਕ ਵਾਰ ਜ਼ਰੂਰ ਵਿਜ਼ਿਟ ਕਰਨਾ। ਸੋ ਕਮੈਂਟ ਵਿੱਚ।